ਉਹ ਆ ਐਨਕਾਂ ਤੇ ਤਾਂ ਬੋਕ ਜੇ ਜੰਮ ਗਈ। ਏਸੀ ਚੋਂ ਨਿਕਲੇ ਆ ਨਾ ਤੇ ਉਹ ਥੋੜੀ ਜਿਹੀ ਜੰਮ ਗਈ ਇਹਦੇ ਉੱਤੇ। ਲਾਚੀ ਵਾਲੀ ਤੇ ਗੁੜ ਵਾਲੀ ਐ ਲੱਗਣੀ ਐ ਐ ਕਰਕੇ ਮੈਂ ਨਹੀਂ ਲਾ ਸਕਦਾ, ਮੇਰੇ ਬਾਹਾਂ ਦੇ ਵਾਲ ਸੜ ਜਾਣੇ।
ਵਿੱਚ ਲਾਈ ਦੀ ਹੈ। ਹਾਂਜੀ ਹਾਂਜੀ।
ਲਓ ਜੀ, ਚਾਹ ਬਣ ਗਈ ਆ, ਆਹ ਗੁੜ ਵਾਲੀ। ਆਜਾ ਲੱਗ ਗਿਆ, ਆਜਾ ਚਮਟਾ
ਆ ਚਮਟਾ ਵੀ ਫੜ ਲਓ ਨਾਲ, ਨਾਲ ਵੇਲਣਾ ਵੀ ਹੈਗਾ ਜੇ।
ਨਾਲ ਵੇਲਣਾ, ਇਹ ਵੇਲਣਾ ਗਈ ਕੰਮ ਆਉਂਦਾ ਪੈਂਦਾ ਵੀ।
ਇਹਦੀ ਤੇ ਬਾਈ ਇੱਕ ਪੀਸ ਹੋਰ ਮੰਗੋਗੇ, ਇਹ ਗਰੰਟੀ ਸਾਡੀ।
ਇਹ ਖਲਾਉਣਾ ਹੈ ਪਤੀਸਾ ਖਾ, ਤੂੰ ਵੀ ਖਾ।
ਹਾਂਜੀ ਭਾਜੀ, ਕੋਲਾ ਭਾਈ।
ਜਿਹੜੇ ਜਲੰਧਰ ਤੋਂ ਪਠਾਨਕੋਟ ਨੂੰ ਜਾਂਦੇ ਆ, ਕ੍ਰੈਸ਼ਰ ਲੈਣ ਜਾਂਦੇ ਟਰੱਕ ਵਾਲਿਆਂ ਨੂੰ ਤਾਂ ਪਤਾ ਹੀ ਆ, ਸਵਾਦ ਲਈਦਾ ਹੀ ਤਾਂ ਬਾਈ ਦੁਨੀਆ ਆਈ ਆ ਆਨੰਦ ਲੈਣ।
ਭਾਜੀ ਭਾਈ ਸੰਨੀ।
ਕੀ ਨਾਂ ਤੇਰਾ? ਸੰਨੀ।
ਹਾਂਜੀ
ਭਾਜੀ ਸੰਨੀ ਜਾਂ ਇਕੱਲੇ ਸੰਨੀ? Welcome ਇੱਕ ਮਿੰਨੀ ਵਲੌਗ ਦੇ ਵਿੱਚ ਤੇ ਨੈਸ਼ਨਲ ਹਾਈਵੇ ਚੁਤਾਲੀ। ਮੈਂ ਤੇ ਮੇਰਾ ਯਾਰ ਅੱਜ ਭਰਾ ਮੇਰਾ ਨਾਲ ਆ, ਲੱਡੀ ਕਿੱਦਾਂ?
ਸਰ ਵਧੀਆ।
ਓਏ ਹੱਥ ਭਰਾਵਾ ਸਟੇਰਿੰਗ ਨੂੰ ਬਲਾ।
ਵਧੀਆ ਵਧੀਆ।
ਤੇ ਅਸੀਂ ਆਏ ਅੱਜ ਘੁੰਮਦੇ ਘੁਮਾਉਂਦੇ ਪਠਾਨਕੋਟ ਵਾਲੀ ਸਾਈਡ ਤੋਂ ਤੇ ਥੱਕ ਹੋ ਗਿਆ ਜ਼ਿਆਦਾ, ਤੇ ਹੁਣ ਪੀਣੀ ਆਪਾਂ ਚਾਹ
ਹਾਂਜੀ ਹਾਂਜੀ, ਚਾਹ ਪੀਣੀ ਗੁੜ ਵਾਲੀ, ਲਾਚੀ ਵਾਲੀ, ਦੇਸੀ ਢਾਬਾ
ਗੁੜ ਤੇ ਲਾਚੀਆਂ ਵਾਲੀ। ਦੇਸੀ ਢਾਬਾ ਲੱਭਦੇ ਆ ਕੋਈ ਤੇ ਆ ਜਾਓ, ਅੱਜ ਪੀਂਦੇ ਆ ਤੇ ਤੁਹਾਨੂੰ ਵੀ ਅੱਜ ਟੇਸਟ ਦਿਖਾਉਂਦੇ ਆ।
ਟੇਸਟ ਦਿਖਾਉਂਦੇ ਆ।
ਹਾਂਜੀ, ਆ ਜਾਓ ਫਿਰ ਜੀ। ਆਫਟਰ ਆਲ ਢਾਬਾ ਆ ਗਿਆ। ਨਹੀਂ, ਇਹ ਨਹੀਂ, ਇਹ ਢਾਬਾ ਆ ਢਾਬਾ ਇਹ ਹੈਗਾ ਅਨਮੋਲ ਵੈਸ਼ਨੋ ਢਾਬਾ ਤੇ ਇੱਥੇ ਪੀਣੀ ਆ ਅਸੀਂ ਅੱਜ ਚਾਹ ਤੇ ਤੁਹਾਨੂੰ ਵੀ ਪਿਲਾਉਣੀ ਆ।
ਅਨਮੋਲ।
ਤੇ ਸਾਹਮਣੇ ਆ ਜੀ ਇਹਦੇ ਖੱਖਾਂ ਵਾਲਾ ਫਾਟਕ, ਖੱਖਾਂ ਵਾਲੇ ਫਾਟਕ ਦੇ ਬਿਲਕੁਲ ਆਪੋਜ਼ਿਟ ਅਨਮੋਲ ਵੈਸ਼ਨੋ ਢਾਬਾ। ਉਹ ਆ ਐਨਕਾਂ ਤੇ ਤਾਂ ਬੋਕ ਜੇ ਜੰਮ ਗਈ। ਏਸੀ ਚੋਂ ਨਿਕਲੇ ਆ ਨਾ ਤੇ ਉਹ ਥੋੜੀ ਜਿਹੀ ਜੰਮ ਗਈ ਇਹਦੇ ਉੱਤੇ। ਹਾਂ ਚਲੋ, ਲਓ ਜੀ, ਆ ਗਏ ਆਪਾਂ ਅਨਮੋਲ ਢਾਬੇ ਤੇ। ਹਾਂ ਵੀਰੇ, ਕੀ ਹਾਲ ਆ? ਮੂੰਹ ਐਨੂੰ ਕਰ ਲੈ ਯਾਰ, ਤੂੰ ਤਾਂ ਸੰਗੀ ਜਾਂਦਾ। ਕਿਦਾਂ, ਠੀਕ ਆ?
ਵਧੀਆ ਵੱਡੇ ਵੀਰ ਜੀ।
ਚਲੋ ਵੈਰੀ ਗੁੱਡ ਹੀ ਚਾਹੀਦਾ ਹੈ। ਹੋਰ ਵੀਰੇ ਕਿੱਦਾਂ?
ਅੱਛਾ ਭਾਜੀ।
ਸਤਿ ਸ਼੍ਰੀ ਅਕਾਲ ਮੇਰਾ ਭਰਾ। ਤੇ ਚਾਹ ਪੀਣੀ ਆ
ਬੈਠੋ ਬੈਠੋ ਭਾਜੀ, ਬੈਠੋ ਬੈਠੋ।
ਪੀਓ ਵੀਰ ਜੀ, ਜਿੰਨੀ ਮਰਜ਼ੀ।
ਤੇ ਚਾਹ ਪਿਲਾਉਣੀ ਆ ਲਾਚੀ ਵਾਲੀ ਤੇ ਗੁੜ ਵਾਲੀ। ਕਹਿੰਦੇ ਤੁਹਾਡੀ ਤੁਹਾਡੀ ਕਹਿੰਦੇ ਤੁਹਾਡੀ ਚਾਹ ਬਹੁਤ ਮਸ਼ਹੂਰ ਆ
ਰੋਟੀ ਹੋਣਾ ਲਾਚੀ ਵਾਲੀ। ਹਾਂਜੀ ਹਾਂਜੀ, ਲਓ ਜੀ।
ਗੁੜ ਵਾਲੀ।
ਹਾਂਜੀ ਹਾਂਜੀ ਭਾਜੀ।
ਚਾਹ, ਕੌਫੀ, ਪਰੌਂਠਾ, ਠੰਡੀ ਲੱਸੀ, ਬ੍ਰੇਕਫਾਸਟ, ਲੰਚ, ਡਿਨਰ ਸਾਰਾ ਕੁਝ ਮਿਲਦਾ ਇੱਥੇ ਤੇ ਸਾਫ ਸਫਾਈ ਬਹੁਤ ਆ। ਵੀਰੇ ਕਿੱਦਾਂ, ਕੀ ਨਾਂ ਤੇਰਾ? ਉਹ ਆ ਜਾ ਅੱਗੇ ਨੂੰ, ਤੂੰ ਝਾੜੂ ਚੱਕ ਕੇ ਪਰੇ ਨੂੰ ਨੱਠਾ ਜਾਂਦਾ।
ਹਾਂਜੀ ਭਾਜੀ।
ਕੀ ਨਾਂ ਤੇਰਾ?
ਭਾਈ ਸੰਨੀ।
ਸੰਨੀ।
ਹਾਂਜੀ।
ਭਾਜੀ ਸੰਨੀ ਜਾਂ ਇਕੱਲਾ ਹੀ ਸੰਨੀ?
ਭਾਈ ਸੰਨੀ।
ਅਸੀਂ ਹੁਣ ਭਾਜੀ ਸੰਨੀ ਕਹੀਏ ਤੈਨੂੰ?
ਹਾਂਜੀ।
ਸੰਨੀ ਭਾਜੀ ਕਹੀਏ ਆ ਤੇਰੇ।
ਹਾਂਜੀ ਭਾਜੀ।
ਠੀਕ ਆ, ਠੀਕ ਆ। ਇੱਧਰ ਨੂੰ ਦੇਖ, ਸੰਗ ਦਾ ਕਹਦੇ ਆ।
ਹੋਰ। ਨਹੀਂ ਭਾਜੀ, ਸੰਗਣਾ ਕਦਾ।
Good good. ਲੈ ਵੀ ਮਿੱਤਰਾ, ਬਣਾ ਦੇ ਚਾਹ। ਲੈ ਭੱਠੀ ਬਣਦੀ ਪਈ ਇਹਨਾਂ ਦੀ। ਓਏ ਹੋਏ ਹੋਏ, ਤੰਦੂਰ, ਭੱਠੀ ਨਹੀਂ ਤੰਦੂਰ।
ਪੁੱਤ ਦੁੱਧ ਲਈ ਓਏ ਸੰਨੀ, ਦੁੱਧ ਲਿਆ ਮੇਰਾ ਪੁੱਤ।
ਤੇ ਲਓ ਜੀ ਵੀ ਤੁਹਾਡੀ ਸਫਾਈ ਬਹੁਤ ਜ਼ਬਰਦਸਤ ਆ। ਲੈ ਬਈ ਅਨਮੋਲ ਢਾਬਾ ਖੱਖਾ ਫਾਟਕ ਦੇ ਸਾਹਮਣੇ, ਜਿਹੜੇ ਜਲੰਧਰ ਤੋਂ ਪਠਾਨਕੋਟ ਨੂੰ ਜਾਂਦੇ ਆ, ਕ੍ਰੈਸ਼ਰ ਲੈਣ ਜਾਂਦੇ ਟਰੱਕ ਵਾਲਿਆਂ ਨੂੰ ਤਾਂ ਪਤਾ ਹੀ ਆ, ਤੇ ਜਿਹੜੇ ਗੱਡੀਆਂ ਵਾਲੇ ਉਹ ਵੀ ਭਰਾ ਤੋਂ ਰੋਕ ਕੇ ਜਾਇਆ ਕਰੋ, ਸੁਭਾਅ ਬਹੁਤ ਵਧੀਆ ਬਾਈ ਦਾ। ਠੀਕ ਆ, ਪ੍ਰਮੋਸ਼ਨ ਹੋ ਗਈ ਆ ਤੇਰੀ free of cost, ਪਰ ਆਪਾਂ ਚਾਹ ਦੇ ਪੈਸੇ ਦੇ ਕੇ ਜਾਣੇ ਆ, ਇਹ ਨਾ ਕਿ ਵੀ ਚਾਹ ਫ੍ਰੀ ਚ ਪੀ ਜਾਣੀ ਆ।
ਹਾਂਜੀ ਹਾਂਜੀ, okay sir, okay okay ਭਾਈ। ਨਹੀਂ ਨਹੀਂ, ਕੋਈ ਗੱਲ ਨਹੀਂ ਭਾਈ।
ਨਹੀਂ, ਪਿਆਰ ਪੂਰਾ, ਪਰ ਦੇਖੋ ਅਹ ਬਣਦੇ ਆ ਇਹ ਦੇਣੇ ਨਾ।
ਦੁੱਧ ਲਿਆ।
ਬਾ ਹੁਣ ਚੱਲਦਾ ਹੀ ਆ ਕੰਮ। ਤੇ ਆ ਜਾ ਬਈ, ਲੈ ਬਈ ਆ ਜਾ, ਆ ਜਾ ਨੱਠਿਆ ਨੱਠਿਆ ਤੇ ਆ ਜਾ ਲਾਗੇ ਨੂੰ, ਤੂੰ ਕਿਹੜਾ ਦੂਰ ਦੂਰ ਆ।
ਲੋ ਲੋ ਵੱਡੇ ਭਾਈ, ਮੈਂ ਤੇ ਚਾਹਾਂ
ਤੇ ਆ ਜਾ ਲਾਗੇ, ਆ ਜਾ ਲਾਗੇ ਆ ਜਾ। ਤੇ ਇਹਦੇ ਨਾਲ ਜਿਹੜੀਆਂ ਰੋਟੀਆਂ ਵਿੱਚ ਲੱਗਦੀਆਂ ਆ, ਉਹ ਤੰਦੂਰੀ ਰੋਟੀ ਉਹ ਲਾਉਂਦੇ ਆ ਨਾ ਇਹਦੇ ਨਾਲ, ਇਹ ਤਾਂ ਰੱਖੀਆਂ ਹੁੰਦੀਆਂ ਡੇੜੀਆਂ, ਕੀ ਕਹਿੰਦੇ ਇਹਨੂੰ,
ਤੰਦੂਰੀ ਤੰਦੂਰੀ ਰੋਟੀ ਲੱਛਾ ਪਰਾਠਾ ਗਰਮੀ ਸਿੱਖਾ।
ਸੜੀਏ ਸਿੱਖਾਂ ਚਮਟਾ ਆ, ਚਮਟਾ ਵੀ ਫੜ ਲਓ ਨਾਲ, ਨਾਲ ਵੇਲਣਾ ਵੀ ਹੈਗਾ ਜੇ।
ਸਰੀਏ, ਸੀਖਾਂ। ਤੇ ਆ ਜਾ ਲਾਗੇ ਆ ਜਾ, ਚਮਟਾ ਨਾਲ ਵੇਲਣਾ, ਇਹ ਵੇਲਣਾ ਗਈ ਕੰਮ ਆਉਂਦਾ ਪੈਂਦਾ ਵੀ ਆ, ਮੋਰਾਂ ਮੋਰਾਂ ਤੇ ਵੀ ਪੈਂਦਾ ਆ।
ਹਾਂਜੀ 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 ਹਾਂਜੀ,
ਓਕੇ ਗੁੱਡ ਆ, ਬਹੁਤ ਵਧੀਆ। ਤੇ ਯਾਰਾ ਤੂੰ ਨਾ ਦਿਨ ਚੇਤੇ ਕਰਾਤੇ ਜਦੋਂ ਮੈਂ ਇਸ ਰੋਡ ਦੇ ਉੱਤੇ ਕ੍ਰੈਸ਼ਰ ਢਾਉਂਦਾ ਹੁੰਦਾ ਸੀ, ਤੇ ਤਾਂ ਰੁਕਦਾ ਰਿਹਾ ਮੈਂ ਇੱਥੋਂ ਤੇ ਇੱਥੋਂ ਖਣੀ ਤੇ ਨਾਲ ਦੇ ਢਾਬੇ ਤੇ ਰੁਕਦਾ।
ਠੀਕ ਠੀਕ ਹੈ। ਆ ਨਾਲ ਦੇ ਦੇ ਹਾਂਜੀ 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 ਹਾਂਜੀ
ਹਾਂ, ਇਹ ਨਹੀਂ ਉਹ ਹੁੰਦਾ ਸੀਗਾ ਨਾ ਪਹਿਲਾਂ। ਤੇ ਤੰਦੂਰ ਜਿਹੜਾ ਇਹਨਾਂ ਨੇ ਮਚਾਤਾ, ਇਹਨੂੰ ਮਚਾਉਣਾ ਕਹਿੰਦੇ ਆ
ਹਾਂਜੀ ਹਾਂਜੀ
ਹਾਂਜੀ, ਮਚੋਣਾ
ਹਨਾ, ਆਹ ਦਿਖਾ ਇੱਧਰ ਜਰਾ।
ਹਾਂਜੀ, ਪੂਰਾ ਧਮਾਕੇ ਕੱਢਣ ਦੇ ਆਪਣੇ।
ਤੇ ਇਹ ਰਾਤ ਨੂੰ ਜਦੋਂ ਨਾ ਫਿਰ ਐਂ ਕਰਕੇ ਵਿੱਚ ਲੱਗਣੀਆਂ ਰੋਟੀਆਂ ਤੰਦੂਰੀ,
ਇਹ ਗੱਦੀ ਨਾਲ ਹੁੰਦੀ ਏ, ਸਾਫ ਸੁਥਰੀ ਹੁੰਦੀ ਏ, ਨਾਲ ਇਹਦੇ ਵਿੱਚ ਲਾਈ ਦੀ, ਵਿੱਚ ਲਾਈ ਦੀ ਏ।
ਹਾਂ, ਇਹਦੇ ਇਹਦੇ ਉੱਤੇ ਰੱਖ ਕੇ ਤੇ ਇਹ ਐ ਐ ਲੱਗਣੀ, ਐ ਐ ਕਰਕੇ।
ਹਾਂਜੀ ਹਾਂਜੀ
ਮੈਂ ਨਹੀਂ ਲਾ ਸਕਦਾ, ਮੇਰੇ ਬਾਹਾਂ ਦੇ ਬਾਲ ਸੜ ਜਾਣੇ।
ਹਾਂਜੀ ਹਾਂਜੀ।
ਹਾਂਜੀ, ਤੇ ਬਹੁਤ ਵਧੀਆ।
ਦੇਖ
ਠੀਕ ਆ ਵੀਰਾ, ਨਾਂ ਤੇਰਾ ਪੁੱਛਿਆ ਹੀ ਨਹੀਂ ਮੈਂ।
ਆਪਣਾ ਪ੍ਰਦੀਪ ਕੁਮਾਰ ਭਾਜੀ।
ਪ੍ਰਦੀਪ।
ਹਾਂਜੀ, ਅੱਗੇ ਵੱਡੇ ਭਾਜੀ ਸੰਦੀਪ ਕੁਮਾਰ।
ਹਾਂਜੀ, ਲਓ ਸੰਦੀਪ ਤੇ ਪ੍ਰਦੀਪ ਹੈ ਨਾ।
ਹਾਂਜੀ ਹਾਂਜੀ।
ਸੰਦੀਪ ਕੁਮਾਰ। ਤੇਰਾ ਨਾਂ ਕੀ ਬੋਲਾ?
ਓਕੇ ਗੁੱਡ।
ਇਹਦਾ ਸਾਹਿਲ ਹੈ।
ਆ ਸਾਹਿਲ ਕਿੱਦਾਂ ਪੁੱਤ, ਗਾਣਾ ਆਉਂਦਾ ਕੁਝ? ਕਿਆ ਸੁਣਾਉਂਗਾ?
ਹੋਰ ਗਾਣਾ
ਲਓ ਜੀ ਚਾਹ ਬਣ ਗਈ ਆ, ਆਹ ਗੁੜ ਵਾਲੀ, ਤੇ ਨਾਲ ਪਾਈਆਂ ਮਿੱਤਰ ਨੇ ਵਿੱਚ ਲਾਚੀਆਂ ਤੇ ਦਾਲਚੀਨੀ ਵਾਲੀ ਚਾਹ। ਤੇ ਪਾਵੇ ਵੀ ਪਾ ਤਾਂ ਦਿੱਤੀ ਆ, ਲਾੜੀ ਚੱਕ ਲਾ ਬਈ ਹੁਣ।
ਮਸਾਲਾ ਦੱਸ ਆਪਣਾ ਜਿਹੜਾ ਤਿਆਰ ਕਰੀਦਾ।
ਇਹ ਆਪਣਾ ਪੱਕਾ ਮਸਾਲਾ ਹੁੰਦਾ ਚਾਹ ਦਾ।
ਹਾਂ ਮਸਾਲਾ ਚਾਹ ਵਾਲਾ ਨਾ, ਹਾਂ
ਹਾਂਜੀ, ਚਾਹ ਵਾਸਤੇ ਲੌਂਗ, ਲਾਚੀ, ਮਗਜ ਸਭ ਕੁਝ ਪਾਇਆ ਹੁੰਦਾ ਵਿੱਚ।
ਆਹਾ
ਸਮੈਲ ਲੈ ਕੇ ਵੇਖੋ, ਵਧੀਆ ਮਸਾਲਾ ਆਪਣਾ।
ਸਮੈਲ ਨਹੀਂ ਹੁੰਦੀ ਪਤੰਦਰਾ, ਫਰੈਗਨੈਂਸ ਹੁੰਦੀ ਆ।
ਹਾਂਜੀ, ਚਲੋ ਆਪਾਂ ਤੇ ਸਮੈਲ ਹੀ ਬੋਲਣੀ ਹੈ,
ਉਹ ਨਹੀਂ
ਇਹ ਦੇਸੀ
ਪੰਜਾਬੀਆਂ ਦੀ ਆਈ ਆ,
ਉਹ ਭਰਾਵਾ,
ਇਹ ਦੇਸੀ ਬੰਦਾ ਨਾ ਤਾਂ ਅੱਗੇ ਸਮੈਲ।
ਦੇਸੀ ਬੰਦੇ ਆ ਨਾ ਤਾਂ ਕਰਕੇ।
ਫਰੈਗਨੈਂਸ ਤੂੰ ਕਹਿਣਾ ਕੀ ਖੁਸ਼ਬੂ, ਖੁਸ਼ਬੂ ਖੁਸ਼ਬੂ ਆਉਂਦੀ ਆ, ਖੁਸ਼ਬੂ।
ਖੁਸ਼ਬੂ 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 ਬਹੁਤ ਵਧੀਆ ਹੁੰਦੀ ਹੈ।
ਹਾਂ ਲੈ ਆ ਵੀ ਮਿੱਤਰ ਪਿਆਰਿਆ, ਓਏ ਆ ਬਈ।
ਨਾਲ ਮੈਂ ਫਰਾਈ ਮਿਰਚਾਂ ਚਾਹ ਦੇ ਨਾਲ ਫਰਾਈ ਮਿਰਚਾਂ।
ਹਾਂ ਉਹ ਤੇਰੇ ਚਾਹ ਦੇ ਨਾਲ ਮਿਰਚਾਂ। ਓਹੋ ਆ ਜਾ, ਆ ਜਾ ਲਿਆ, ਆ ਜਾ ਬਈ, ਆ ਜਾ ਮਿੱਤਰ ਪਿਆਰਿਆ।
ਲੋ ਲੋ ਆ ਗਈ ਵੱਡੇ ਭਾਈ।
ਅੱਛਾ ਬਹੁਤ ਆਨੰਦ ਆਇਆ ਜੀ। ਤੇ ਆ ਇਹਨਾਂ ਦਾ ਅੰਦਰਲਾ ਸੈਟਅਪ ਆ, ਲਾਈਟ ਜਗਾ ਮੜੀ ਅੰਦਰਲੀ, ਅੰਦਰਲਾ ਸੈਟਅਪ ਵੀ ਬਹੁਤ ਪਿਆਰਾ ਆ। ਇੱਧਰ ਦੋ ਮੈਡਮਾਂ ਚੱਕੀਆਂ ਜਾਂਦੀਆਂ ਸਿਰ ਦੇ ਉੱਤੇ ਘੜਾ ਪਾਣੀ ਵਾਲਾ।
ਜਲਦੀ ਲਾ ਦੋ।
ਤੇ ਲਿਆ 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 ਮਿੱਤਰ ਪਿਆਰਿਆ, ਲਿਆ ਆ, ਲਿਆ ਲਿਆ ਲਿਆ। ਹੁਣ ਘੁੱਟ ਚਾਹ ਦਾ ਪੀ ਕੇ ਦੇਖੀਏ ਵੀ ਬਣਾਈ ਕਿਦਾਂ ਦੀ ਆ।
ਲਾ ਲੈ, ਬੋਲਦਾ ਨਹੀਂ।
ਕਿਉਂ ਸ਼ਰਮਾਉਂਦਿਆ ਕਿਉਂ ਪਿਆ ਵਾ?
ਉਹਨੂੰ ਆ ਗਿਣਤੀ ਨਹੀਂ ਆਂਦੀ, ਗਿਣਤੀ ਨਹੀਂ ਆਂਦੀ ਉਹਨੂੰ।
ਆ ਲਾੜੀ ਵੀ ਬਹਿ ਜਾ ਬਹਿ ਜਾ ਕਰਾਤੀ ਆ ਗੁੜ ਵਾਲੀ ਚਾਹ।
ਵਧੀਆ ਵਧੀਆ। ਨਾਲੇ ਕੋਲੇ ਤੋਂ
ਓ ਇੱਕ ਘਾਟ ਆ ਤੁਹਾਡੇ ਇੱਥੇ, ਤੁਸੀਂ ਮੰਜੇ ਨਹੀਂ ਰੱਖੇ ਇੱਥੇ ਪਤੰਦਰੋ।
ਉਹ ਕੋ ਜੀ ਭਾਈ,
ਉਹ ਵੇਖੋ ਮੰਜੇ ਭਾਜੀ ਬਾਹਰ
ਕਿੱਥੇ ਆ?
ਉਹ ਦੇਖੋ
ਲੱਗੇ ਮੰਜੇ,
ਆ ਜਾ ਉੱਥੇ ਲਿਆ ਚਾਹ, ਉਧਰ ਹੀ ਲਿਆ, ਚੱਕ ਲਿਆ।
ਜੇ ਬਾਹਰ ਲੱਗੇ, ਇੱਧਰ ਵੀ ਮੰਜਾ ਲੱਗਾ ਵੇਖੋ, ਆ ਵੀ ਮੰਜਾ ਹੈਗਾ ਬਾਹਰ।
ਕਿੱਥੇ ਆ? ਆ ਇੱਥੇ ਨਹੀਂ, ਉਹ ਬਾਹਰ ਬਹਿੰਦੇ, ਬਾਹਰ ਬਾਹਰ। ਇਹ ਹਾਂ, ਕਿੱਥੇ ਆ ਮੰਜਾ?
ਇਹ ਤਿਆਰੀ ਕਰੋ ਭਾਈ,
ਕਿੱਥੇ ਆ?
ਅਗਲੀ ਵਾਰੀ ਤੁਹਾਨੂੰ ਹੋਰ ਵਧੀਆ।
ਕਿੱਥੇ ਆ ਮੰਜਾ? ਓਏ ਥੋੜੀ ਪਤੰਦਰਾ ਤਖਤ ਪੋਸ਼ ਆ। ਉਹ ਬਾਣ ਵਾਲਾ ਮੰਜਾ ਰੱਖੀਦਾ ਹੁੰਦਾ, ਅੰਦਰ ਰੱਖਿਆ ਨਾ ਬਾਣ ਵਾਲਾ ਮੰਜਾ, ਇੱਥੇ ਬਾਹਰ ਕੱਢ ਕੇ ਰੱਖੋ, ਸਵਾਦ ਤਾਂ ਉੱਥੇ ਬਹਿ ਕੇ ਹੀ ਆਉਂਦਾ।
ਉਹ ਬਾਣ ਵਾਲਾ ਮੰਜਾ ਭਾਈ ਅੰਦਰ। ਹਾਂਜੀ, ਬਾਹਰ ਜਾ ਕੇ ਉਹ ਭਾਈ ਗੱਡੀ ਵਿੱਚ ਪਈ ਆ ਹੋਰ ਸਮਾਨ, ਮਤਲਬ ਢਾਬਾ ਬੰਦ ਕਰਕੇ ਆਏ ਨੇ ਤੇ ਨਵਾਂ ਲਾਇਆ ਨਾ ਇੱਧਰ, ਸ਼ਿਫਟ ਸ਼ਿਫਟ ਕੀਤਾ ਢਾਬਾ।
ਅੱਛਾ ਅੱਛਾ ਠੀਕ ਆ, ਨਵਾਂ ਲਾਇਆ, ਅਸੀਂ ਨਾਲੇ ਹੀ ਤੇਰੀ ਐਡ ਕਰਤੀ ਆ।
Thank you ਭਾਜੀ।
ਸਪੈਸ਼ਲ ਚੀਜ਼ ਤੋਂ ਪਤੀਸਾ ਮਿਲਦਾ ਹੈ ਢਾਬੇ ਦੇ ਕਰਨਾ ਯਾਰ।
ਇਹ ਕੀ ਆ ਮੈਨੂੰ ਦੱਸ ਹੁਣ।
ਭਾਜੀ ਖਾ ਕੇ ਵੇਖੋ, ਪਤੀਸਾ ਹੈਗਾ ਭਾਜੀ। ਇਹਦੀ ਤੇ ਭਾਈ ਇੱਕ ਪੀਸ ਹੋਰ ਮੰਗੋਗੇ, ਇਹ ਗਰੰਟੀ ਸਾਡੀ।
ਇਹ ਖਲਾਉਣਾ ਆ ਪਤੀਸਾ, ਖਾ ਤੂੰ ਵੀ ਖਾ
ਹਾਂਜੀ ਭਾਜੀ, ਖਵਾਉਣਾ ਭਾਜੀ। ਭਾਜੀ ਮੈਂ ਖਾਧਾ, ਤੁਸੀਂ ਖਾਓ ਫਿਰ ਦੀ ਹੋਰ ਮੰਗਣਾ ਭਾਜੀ।
ਲਾਡੀ, ਖਾ ਬਈ। ਕੀ ਬਾਤ ਆ, ਕੀ ਬਾਤ ਆ, ਆਨੰਦ ਆ ਗਿਆ ਵੀਰੇ। ਅਨਮੋਲ ਤੇ ਵੈਸ਼ਨੋ ਢਾਬਾ।
ਥੱਲੇ ਭਾਜੀ, ਥੱਲੇ ਮੋਬਾਈਲ ਥੱਲੇ। ਹਾਂ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆ ਜਾ ਤੂੰ ਵੀ ਆ ਜਾ।
ਭਾਜੀ, ਕੋਈ ਗੱਲ ਨਹੀਂ, ਬੈਠੋ।
ਕਿੱਦਾਂ ਲੱਗਾ ਤੈਨੂੰ ਮਿਲ ਕੇ ਬਈ? ਇੱਥੇ ਇੱਥੇ ਆ ਜਾ।
ਬਹੁਤ ਵਧੀਆ ਭਾਜੀ ਲੱਗਾ ਭਾਜੀ, ਬਹੁਤ ਵਧੀਆ ਲੱਗਾ ਭਾਜੀ, ਬਹੁਤ ਵਧੀਆ ਲੱਗਾ ਭਾਜੀ।
ਹਾਂ ਵਧੀਆ ਲੱਗਾ, ਨਜ਼ਾਰਾ ਫੁੱਲ। ਕੋਈ ਸੁਣਾ ਫਿਰ, ਗਾਉਣ ਬਾਣੀ ਆਉਂਦਾ ਕੋਈ?
ਨਹੀਂ ਭਾਜੀ, ਬੋਲ ਪਾਣੀ ਨਹੀਂ ਆਉਂਦਾ ਹੈਗਾ।
ਗਾਉਣ ਬਾਣੀ, ਬੋਲ ਬਾਣੀ।
ਗੋ- ਨਹੀਂ, ਗੋਣ ਪਾਣੀ ਨਹੀਂ ਆਉਂਦਾ ਭਾਜੀ।
ਚਲੋ ਮੇਰੇ ਮਗਰ ਬੋਲੂਗੇ? ਆ ਜਾ ਆ ਜਾ ਨੱਠਿਆ, ਮੇਰੇ ਮਗਰ ਬੋਲੂਗੇ?
ਇੱਧਰ ਆ ਜਾ।
ਹਾਂਜੀ, ਬੋਲਾਂਗੇ ਭਾਜੀ, ਬੋਲੋ, ਪੱਕੀ ਗੱਲ ਆ।
ਪੱਕੀ ਗੱਲ ਆ? ਆ ਜਾਓ ਫਿਰ। ਲਾੜੀ ਬੋਲੂਗਾ ਮਗਰ? ਮਗਰ ਬੋਲਣਾ, ਠੀਕ ਆ? ਮੈਂ ਗਾਣਾ ਗਾਊਂਗਾ। हम मस्त बहारों का मैं आशिक, मैं जो चाहे यार करूं। बोलो।
ਮਸਤ।
<laughs> हम मस्त बहारों का मैं आशिक, मैं जो चाहे यार करूं, चाहे गुलों के साए से खेलूं, चाहे कली से प्यार करूं, सारा जहां है मेरे लिए, मेरे लिए।
ਯਾਹੂ।
ਤੋ ਇੱਕ ਫਨ ਆ, ਸਵਾਦ ਲਈਦਾ ਹੀ ਤਾਂ ਬਾਈ ਦੁਨੀਆ ਆਈ ਆ ਆਨੰਦ ਲੈਣ, ਅਸੀਂ ਲਈਦਾ ਸਵਾਦ, ਤੇ ਸਾਨੂੰ ਬੰਦੇ ਵੀ ਮਹਾਰਾਜ ਦੀ ਕਿਰਪਾ ਨਾਲ ਉਦਾਂ ਦੇ ਹੀ ਮਿਲ ਜਾਂਦੇ ਆ ਸਵਾਦ ਵਾਲੇ, ਹਨਾ? ਉਹ ਆ ਪੁੱਤ ਇੱਧਰ ਆ। ਕਿੱਦਾਂ, ਕੀ ਨਾਂ ਤੇਰਾ?
ਆਇਲ।
ਬੜਾ ਗੁੱਸੇ 'ਚ ਕਹਿੰਦਾ ਓਏ।
ਉਧਰ ਦੇਖ, ਲੱਗ ਗਿਆ ਜਾ, ਲੱਗ ਗਿਆ ਜਾ।
ਮੈਂ ਜ਼ੂਮ ਕੀਤੀ ਪੂਰੀ ਭਾਈ।
ਕੀ ਕੀ ਕਹੂੰਗਾ, ਕੋਈ ਸੁਣਾ ਦੇ। ਹਾਂ, ਤੇ ਠੀਕ ਆ ਜੀ, ਮੈਂ ਇਸ ਬਲੌਗ 'ਚ ਇੰਨਾ ਹੀ, ਇੱਕ ਮਿੰਨੀ ਬਲੌਗ ਸੀਗਾ। ਤੇ ਹਾਂਜੀ, ਤੇ ਇਹ ਬਲੌਗ ਕਿੱਦਾਂ ਦਾ ਲੱਗਾ ਕਮੈਂਟ ਸੈਕਸ਼ਨ 'ਚ ਜਰੂਰ ਦੱਸਿਓ। ਤੇ ਬਾਕੀ ਲਾੜੀ, ਤੈਨੂੰ ਕਿੱਦਾਂ ਲੱਗਾ?
ਬਹੁਤ ਵਧੀਆ ਲੱਗਾ ਜੀ।
ਗਾਣਾ ਸੁਣਾ ਦੇ ਯਾਰ ਕੋਈ।
ਗਾਣਾ ਨਹੀਂ ਯਾਰ ਮੈਨੂੰ ਆਉਂਦਾ।
ਇਹ ਸੰਗਦੇ ਆ, ਗਾਉਂਦਾ ਇਹ ਵੀ ਬਹੁਤ ਸੋਹਣਾ ਆ, ਪਰ ਸੰਗਦਾ ਥੋੜਾ ਜਿਹਾ। ਚਲੋ ਕੋਈ ਗੱਲ ਨਹੀਂ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਦੱਸਿਓ। ਔਰ ਜਦੋਂ ਅਸੀਂ ਜਾਈਦਾ ਨਾ ਟੂਰ ਤੇ, ਟ੍ਰਿਪ ਤੇ, ਵੈਸੇ ਮੈਂ ਸੋਲੋ ਹੁੰਦਾ, ਜ਼ਿਆਦਾ ਇਕੱਲਾ ਹੁੰਦਾ, ਜਦੋਂ ਮੇਰੇ ਕੋਈ ਨਾਲ ਹੋਵੇ ਤਾਂ ਇਹੋ ਜਿਹਾ ਮਾਹੌਲ ਬਣਦਾ ਆ, ਰਾਈਟ? ਤੇ ਇਹ ਕੈਮਰੇ ਦੇ ਬਿਹਾਈਂਡ ਸੀਨ ਕਹਿ ਸਕਦੇ ਆ ਇਹਨੂੰ, ਮੈਂ ਹੁਣ ਕੈਮਰੇ ਤੇ ਲੈ ਕੇ ਆ ਗਿਆ। ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ ਇੱਕ ਨਵੇਂ ਡੈਸਟੀਨੇਸ਼ਨ ਦੇ ਉੱਤੇ। ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ channel great Telecast.
Great telecast.
Okay, ਕੜਕ।